ਤੇ ਜੋ ਤਸ਼ੱਦਦ ਕੀਤਾ, ਉਹਦੇ ਜੋ ਇੰਨੀਆਂ ਸੱਟਾਂ ਲੱਗੀਆਂ ਨੇ, ਉਹਦੇ ਕੋਲ ਬੱਚੇ ਕੋਲ ਚੱਲ ਵੀ ਨਹੀਂ ਹੋ ਰਿਹਾ।
ਛੱਡਣਾ ਨਹੀਂ, ਇਹਦੀ ਸਰਵਿਸ ਹੋਣੀ ਹੈ, ਕੁੱਟਣਾ ਇਹਨੂੰ।
ਅੱਛਾ ਜੀ।
ਬਸ।
ਤੇ ਥਾਣੇ ਲੈ ਕੇ ਤੁਹਾਨੂੰ?
ਫਿਰ ਥਾਣੇ ਉਹਨਾਂ ਨੇ ਮੈਨੂੰ ਕਰਾ ਦਿੱਤਾ ਜੀ।
ਹਾਂਜੀ।
ਤੇ ਉੱਥੇ ਥਾਣੇ 'ਚ ਮੈਨੂੰ ਕੁੱਟਿਆ ਜੀ।
ਤੁਸੀਂ ਦੇਖੋ, ਸੱਟਾਂ ਤਾਂ ਠੀਕ ਹੋ ਜਾਊਗਾ, ਅੰਦਰ ਜਿਹੜੀ ਦਿਲ ਤੇ ਸੱਟ ਲੱਗੀ ਨਹੀਂ ਨਾ ਠੀਕ ਹੁੰਦੀ। ਚੰਗੇ ਸੁਭਾਅ ਦੇ ਲੋਕ ਨੇ, ਪਰ ਉਹਨਾਂ ਨਾਲ ਇਹ ਚੀਜ਼ਾਂ ਕਰਨੀਆਂ ਕਿਤੇ ਨਾ ਕਿਤੇ ਬਹੁਤ ਦਿਲ ਨੂੰ ਠੇਸ ਵੀ ਪਹੁੰਚਾਉਂਦੀਆਂ ਤੇ ਗਲਤ ਚੀਜ਼ਾਂ ਨੇ। ਸੰਤੁਸ਼ਟ ਸਰ, ਹਲੇ ਤਾਂ ਸੰਤੁਸ਼ਟੀ ਪਰਿਵਾਰ ਨੂੰ ਵੀ ਨਹੀਂ ਹੈਗੀ, ਨਾ ਸਾਨੂੰ ਹੈ। ਇੰਨੀ ਇਦਾਂ ਦੇ ਪਰਚੇ ਕਈ ਹੁੰਦੇ ਨੇ, ਉਹ ਰੱਦ ਹੋ ਜਾਂਦੇ। ਅੱਜ ਮੰਨ ਲਓ ਸਸਪੈਂਡ ਕਰਤਾ, ਹਫਤੇ ਨਹੀਂ, 2 ਮਹੀਨੇ ਨੂੰ, 2 ਮਹੀਨੇ ਨੂੰ ਬਹਾਲ ਹੋ ਜੂਗੇ ਜੀ ਉਹ। ਜਿੰਨਾ ਉਹਨੂੰ ਟੌਰਚਰ ਕੀਤਾ ਗਿਆ ਕਿ ਥਰਡ ਡਿਗਰੀ ਉਹਦੇ ਨਹੁੰ ਪੱਟੇ ਗਏ ਨੇ। ਮੈਂ ਸਰ ਤੁਹਾਨੂੰ ਦੱਸਿਆ, ਕੁੱਟਣ ਦੀ ਵਜ੍ਹਾ ਇਹੀ ਹੈ, ਬਸ ਉਹ ਪਾਵਰ ਦੇ ਵਿੱਚ ਨੇ ਜੀ ਲੋਕ।
ਸਰ, ਕੀ ਨਾਮ ਹੈ ਜੀ?
ਇਹ ਰਣਜੋਤ ਸਿੰਘ ਹੈ।
ਅੱਛਾ, ਕੀ ਵਾਕਿਆ ਹੋਇਆ ਸੀ, ਕਿੰਨੀ ਤਰੀਕ ਨੂੰ ਹੋਇਆ ਸੀ?
ਇਹ ਜੀ 26 ਤਰੀਕ ਨੂੰ ਹੋਇਆ ਸੀਗਾ ਜੀ।
ਅੱਛਾ ਜੀ।
ਹਾਂਜੀ।
ਕੀ ਵਾਕਿਆ ਹੋਇਆ ਸੀ ਸਰ?
ਬਸ ਉਹ ਕਾਰ ਟੱਚ ਹੋ ਗਈ ਸੀ ਥੋੜ੍ਹੀ ਜਿਹੀ।
ਅੱਛਾ ਜੀ, ਉਦੋਂ ਬਾਅਦ ਵਿੱਚ?
ਬਸ ਉਸ ਤੋਂ ਬਾਅਦ ਜੀ ਉਹਨਾਂ ਨਾਲ ਮੇਰੀ ਥੋੜ੍ਹੀ ਬਹੁਤੀ ਬਹਿਸ ਹੋਈ ਜੀ, ਬਸ। ਹਾਂਜੀ।
ਤੇ ਫਿਰ ਪੁਲਿਸ ਕਿਹਨਾਂ ਵੱਲੋਂ ਬੁਲਾਈ ਗਈ?
ਪੁਲਿਸ ਹੀ ਉਹਨਾਂ ਵੱਲੋਂ ਹੀ, ਪਾਰਟੀ ਵੱਲੋਂ ਹੀ ਬੁਲਾਈ ਗਈ ਸੀ।
ਅੱਛਾ, ਕੀ ਕਹਿੰਦੇ ਕੀ ਸੀ ਉਹ?
ਬਸ ਮੇਰੇ ਉਹ ਗੱਡੀ ਦੇ ਮੂਹਰੇ ਜੀ ਬਾਬਾ ਜੀ ਦਾ ਲੱਗਾ ਸੀਗਾ ਜੀ, ਫੋਟੋ ਲੱਗੀ ਸੀ, ਪੋਸਟਰ ਉਹਨਾਂ ਦਾ।
ਅੱਛਾ ਜੀ।
ਬਸ ਉਸ ਚੀਜ਼ ਤੋਂ ਉਹਨਾਂ ਨੇ ਮਾਮਲਾ ਗਰਮ ਕਰਤਾ ਜੀ ਕਿ ਇਹਨੂੰ ਛੱਡਣਾ ਨਹੀਂ, ਇਹਦੀ ਸਰਵਿਸ ਹੋਣੀ ਹੈ, ਕੁੱਟਣਾ ਇਹਨੂੰ।
ਅੱਛਾ ਜੀ।
ਬਸ।
ਤੇ ਥਾਣੇ ਲੈ ਕੇ ਤੁਹਾਨੂੰ?
ਫਿਰ ਥਾਣੇ ਉਹਨਾਂ ਨੇ ਮੈਨੂੰ ਕਰਾ ਦਿੱਤਾ ਜੀ।
ਹਾਂਜੀ।
ਫਿਰ ਉੱਥੇ ਥਾਣੇ 'ਚ ਮੈਨੂੰ ਕੁੱਟਿਆ ਜੀ।
ਤੁਸੀਂ ਇਕੱਲੇ ਸੀਗੇ, ਇਕੱਲੇ ਸੀ ਉਸ ਟਾਈਮ?
ਨਹੀਂ, ਮੇਰੇ ਨਾਲ ਸਵਾਰੀ ਸੀਗੀ ਜੀ।
ਅੱਛਾ।
ਹਾਂਜੀ।
ਲੱਗਦਾ ਕਿ ਅਣਮਨੁੱਖੀ ਤਸ਼ੱਦਦ ਹੋਇਆ ਜਿਸ ਨੂੰ ਤੂੰ
ਬਿਲਕੁਲ ਜੀ, ਮੈਂ ਕਹਿ ਸਕਦਾ ਜੀ ਬਹੁਤ।
ਹੁਣ ਜਿਹੜੀ ਕਾਰਵਾਈ ਹੋਈ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਾਰਵਾਈ ਨੂੰ ਕਿੰਨੇ ਕੁ ਸੈਟੀਸਫਾਈ ਹੋ ਜਾਂ ਕੀ ਮੰਗ ਜਿਹੜੀ ਕਰਦੇ ਹੋ?
ਦੇਖੋ ਜੀ, ਮੈਂ ਜੋ ਉਹਨਾਂ 'ਤੇ ਕਾਰਵਾਈ, ਜਿੱਦਾਂ ਉਹਨਾਂ ਨੇ ਮੈਨੂੰ ਕੁੱਟਿਆ ਅਤੇ ਉਸ ਚੀਜ਼ ਨੂੰ ਐਸਪੀ ਸਾਹਿਬ ਨੇ ਕਿਹਾ ਅਤੇ ਬਾਕੀ ਮੇਰਾ ਤਾਂ ਜੀ ਇਹ ਜੋ ਆਪਣਾ ਕਿ ਜੋ ਮੇਰੀ ਲੜਾਈ ਹੈ ਜੀ, ਮੇਰੇ ਸਾਡੇ ਸਿੱਖ ਕੌਮ ਦੇ ਜਥੇਦਾਰ ਗਿਆਨੀ ਗੜਗੱਜੀ ਸੇ ਤੱਕ ਪਹੁੰਚ ਗਈ ਜੀ। ਬਸ ਉਹ ਇਨਸਾਫ ਜ਼ਰੂਰ ਦਿਵਾਉਣਗੇ ਜੀ ਮੈਨੂੰ।
ਅੱਛਾ, ਤੁਹਾਡੀ ਹੁਣ ਸਿਹਤ ਕਿੱਦਾਂ ਜੀ ਅੱਗੇ ਨਾਲੋਂ?
ਸਿਹਤ ਮੇਰੀ ਹਜੇ ਬਾਬਾ ਜੀ ਬਿਲਕੁਲ ਠੀਕ ਨਹੀਂ ਹੈਗੀ।
ਅੱਛਾ।
ਹਾਂ।
ਬੈਠਣ ਉੱਠਣ 'ਚ ਵੀ ਤਕਲੀਫ ਹੈ?
ਮੈਂ ਜੀ 4-5 ਦਿਨ ਹੋ ਗਏ, ਮੈਂ ਲੈਟਰੀਨ ਬੈਠ ਨਹੀਂ ਪਾ ਰਿਹਾ ਜੀ, ਮੇਰਾ ਸਿਰ ਚੱਕਰ ਆ ਰਿਹਾ ਮੈਨੂੰ, ਇੰਨਾ ਸੈੱਟ ਹੈ ਨਹੀਂ ਜੀ ਹਜੇ ਮੈਂ।
ਬਹੁਤ ਹੈ। ਹਾਂ ਸਰ, ਕੀ ਸ਼ੁਭ ਨਾਮ ਹੈ ਜੀ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਅੱਛਾ, ਬੀਤੇ ਦਿਨ ਇੱਕ ਇਨਸੀਡੈਂਟ ਹੋਇਆ ਸੀ ਜਿਸ ਨੂੰ ਲੈ ਕੇ ਕੱਲ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ, ਕੀ ਪੂਰਾ ਮਾਮਲਾ ਸੀ?
ਪੂਰਾ ਮਾਮਲਾ ਜੀ ਦੇਖੋ, ਇੱਕ ਸਰਦਾਰ ਛੋਟੀ ਜੀ ਫੈਮਿਲੀ ਦਾ ਲੜਕਾ, ਇੱਕ ਚੰਗੇ ਪਰਿਵਾਰ, ਗੁਰਸਿੱਖ ਪਰਿਵਾਰ ਦਾ ਲੜਕਾ, ਜਿਹੜਾ ਰਾਤ ਨੂੰ ਆਪਣੀ ਮਿਹਨਤ ਕਰਦਾ ਪਿਆ ਸੀ, ਗੱਡੀ ਚਲਾਉਂਦਾ ਸੀ ਛੋਟੀ ਓਲਾ ਤੇ ਉਬਰ ਦੇ ਵਿੱਚ, ਉਹਦੇ ਨਾਲ ਕੋਈ ਇਹਨਾਂ ਨਾਲ ਕੋਈ ਗੱਡੀ ਦੀ ਮਤਲਬ ਕਿ ਟਕਰਾਅ ਹੋ ਜਾਂਦਾ ਹੈ। ਉਹਨੂੰ ਇਹਨਾਂ ਨੇ ਇੰਨਾ ਵੱਡਾ ਇਸ਼ੂ ਬਣਾ ਕੇ, ਜੋ ਆਪਣੇ ਸਰਕਾਰ ਦੀ ਪਾਵਰ ਨੂੰ ਯੂਜ਼ ਕਰਦੇ ਹੋਏ ਉਹਨੂੰ ਥਾਣੇ 'ਚ ਚੁਕਾ ਕੇ ਉਹਦੇ ਤੇ ਜੋ ਤਸ਼ੱਦਦ ਕੀਤਾ, ਉਹਦੇ ਜੋ ਇੰਨੀਆਂ ਸੱਟਾਂ ਲੱਗੀਆਂ ਨੇ, ਉਹਦੇ ਕੋਲ ਬੱਚੇ ਕੋਲ ਚੱਲ ਵੀ ਨਹੀਂ ਹੋ ਰਿਹਾ। ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਉਹਦਾ ਹਾਲ ਚਾਲ ਪੁੱਛਣ ਲਈ ਆਏ ਹਾਂ। ਅਸੀਂ ਇਸ ਏਰੀਏ ਦੇ ਵਿੱਚ ਹੀ ਰਹਿੰਦੇ ਹਾਂ ਜੀ ਤੇ ਬਹੁਤ ਨਿਮਾਣਾ, ਹਰ ਬੰਦੇ ਨੂੰ ਪਤਾ ਜੀ ਉਹਦੇ ਬਾਰੇ, ਚੰਗੀ ਫੈਮਿਲੀ ਹੈ, ਚੰਗੇ ਸੁਭਾਅ ਦੇ ਲੋਕ ਨੇ, ਪਰ ਉਹਨਾਂ ਨਾਲ ਇਹ ਚੀਜ਼ਾਂ ਕਰਨੀਆਂ ਕਿਤੇ ਨਾ ਕਿਤੇ ਬਹੁਤ ਦਿਲ ਨੂੰ ਠੇਸ ਵੀ ਪਹੁੰਚਾਉਂਦੀਆਂ ਤੇ ਗਲਤ ਚੀਜ਼ਾਂ ਨੇ ਜੀ।
ਇਹ ਪੂਰਾ ਵਿਵਾਦ ਕਿਉਂ ਵਧਿਆ ਇੰਨਾ, ਇਹ ਮਾੜਾ ਜਿਹਾ ਦੱਸੋ।
ਵਿਵਾਦ ਦੇਖੋ ਜੀ, ਇੱਕ ਸਰਦਾਰ ਹੋਣ ਦਾ ਖਮਿਆਜਾ ਭੁਗਤਿਆ ਜਾ ਰਿਹਾ। ਸੰਤਾਂ ਨੂੰ ਮੰਨਣ ਵਾਲਾ ਪਰਿਵਾਰ ਹੈ, ਗੁਰੂ ਸਾਹਿਬ ਨੂੰ, ਬਾਬਾ ਦੀਪ ਸਿੰਘ ਜੀ ਦੀ ਸ਼ਰਨ 'ਚ ਰਹਿਣ ਵਾਲਾ ਪਰਿਵਾਰ ਹੈ। ਉਹਨਾਂ ਦੇ ਜਨਮ ਦਿਨ ਤੇ ਦਿਹਾੜੇ ਤੇ ਉਹਨਾਂ ਨੇ ਲੰਗਰ ਵੀ ਲਾਉਂਦੇ ਨੇ, ਸਾਰਾ ਕੁਝ ਕਰਦੇ, ਮਤਲਬ ਕਿ ਇੱਕ ਅੱਛੀ ਫੈਮਿਲੀ ਹੈ ਜੀ ਜਿਹੜੇ ਗੁਰੂ ਸਾਹਿਬ ਨਾਲ ਜੁੜੀ ਹੋਈ ਹੈ। ਸਿਰਫ ਇਸ ਚੀਜ਼ ਦਾ ਖਮਿਆਜਾ ਉਹਨੂੰ ਭੁਗਤਿਆ ਗਿਆ ਜੀ, ਜੋ ਸਰਕਾਰਾਂ ਨਹੀਂ ਚਾਹੁੰਦੀਆਂ। ਤੁਹਾਨੂੰ ਪਤਾ ਸੰਤਾਂ ਤੋਂ ਤਾਂ ਹਰ ਬੰਦਾ ਹੀ ਡਰਦਾ ਹੈ, ਸਿਰਫ ਉਹ ਡਰ ਨੇ ਇਹਨਾਂ ਨੂੰ ਇਸ ਚੀਜ਼ ਦਾ ਗਿਫਟ ਦਿੱਤਾ ਜੀ ਇਹ।
ਅੱਛਾ, ਕੱਲ ਧਰਨਾ ਵੀ ਲਗਾਇਆ ਗਿਆ, ਕਿੰਨੇ ਕੁ ਸੰਤੁਸ਼ਟ ਹੈਗੇ ਹੋ?
ਜੀ। ਸੰਤੁਸ਼ਟ ਸਰ, ਹਲੇ ਤਾਂ ਸੰਤੁਸ਼ਟੀ ਪਰਿਵਾਰ ਨੂੰ ਵੀ ਨਹੀਂ ਹੈਗੀ, ਨਾ ਸਾਨੂੰ ਹੈ। ਜਦ ਤੱਕ ਉਹਨਾਂ ਨੂੰ ਬਣਦੀ ਪ੍ਰੋਪਰ ਸਜ਼ਾ, ਉਹਨਾਂ ਨੂੰ ਡਿਸਮਿਸ ਜਦ ਤੱਕ ਨਹੀਂ ਕੀਤਾ ਜਾਂਦਾ, ਉਦ ਤੱਕ ਸਾਡੀ ਤਾਂ ਕੋਈ ਸੰਤੁਸ਼ਟੀ ਨਹੀਂ। ਇਦਾਂ ਦੇ ਪਰਚੇ ਕਈ ਹੁੰਦੇ ਨੇ, ਉਹ ਰੱਦ ਹੋ ਜਾਂਦੇ। ਅੱਜ ਮੰਨ ਲਓ ਸਸਪੈਂਡ ਕਰਤਾ, ਹਫਤੇ ਨਹੀਂ, 2 ਮਹੀਨੇ ਨੂੰ, 2 ਮਹੀਨੇ ਨੂੰ ਬਹਾਲ ਹੋ ਜੂਗੇ ਜੀ ਉਹ। ਬਹੁਤ ਵਾਰੀ ਹੋਈਆਂ ਇਹ ਚੀਜ਼ਾਂ, ਦੇਖੀਆਂ ਨੇ ਅਸੀਂ।
ਅੱਛਾ, ਹਾਲ ਚਾਲ ਪੁੱਛਣ ਆਏ ਹੋ, ਸਿਹਤ ਕਿਵੇਂ ਨੇ ਸਭ ਤੋਂ ਪਹਿਲਾਂ?
ਜੀ। ਸਿਹਤ ਸਰ ਹਲੇ ਕਿੱਥੇ ਜੀ, ਇੰਨੀ ਛੇਤੀ ਕਿੱਥੋਂ? ਜਿੰਨਾ ਉਹਨੂੰ ਟੌਰਚਰ ਕੀਤਾ ਗਿਆ ਕਿ ਥਰਡ ਡਿਗਰੀ, ਉਹਦੇ ਨਹੁੰ ਪੱਟੇ ਗਏ ਨੇ ਉਹਦੇ। ਤੁਸੀਂ ਇਹ ਫੋਟੋਆਂ ਤੁਹਾਨੂੰ ਦਿਖਾ ਦਿੰਦੇ, ਦੇ ਦਿੰਦੇ, ਤੁਸੀਂ ਫੋਟੋਆਂ ਵਿੱਚ ਦੇਖੋ ਉਹਦੇ ਮੁੰਡੇ ਦਾ ਕੀ ਹਾਲਾਤ ਹੈ। ਉਹ ਕੋਈ ਚੱਲ ਨਹੀਂ ਹੋ ਰਿਹਾ, ਦੋ ਬੰਦੇ ਤਾਂ ਉਹਨੂੰ ਫੜ ਕੇ ਲਿਜਾਂਦੇ ਨੇ ਜੀ ਇੱਧਰ ਉੱਧਰ।
ਤੇ ਕੀ ਵਜ੍ਹਾ ਕੀ ਪੈ ਗਈ ਪੁਲਿਸ ਨੂੰ ਕੁੱਟ ਮਾਰਨ ਦੀ?
ਅੱਛਾ, ਨੌਜਵਾਨ ਨਾਲ ਗੱਲਬਾਤ ਕੀਤੀ, ਮਨ ਦੇ ਵਿੱਚ ਉਹਦੇ ਸਹਿਮ ਆ, ਹਜੇ ਵੀ ਡਰ ਆ?
ਸਰ ਬਿਲਕੁਲ ਸਹਿਮ, ਤੁਸੀਂ ਦੇਖੋ ਸੱਟਾਂ ਦਾ ਠੀਕ ਹੋ ਜਾਊਗਾ, ਅੰਦਰ ਜਿਹੜੀ ਦਿਲ ਤੇ ਸੱਟ ਲੱਗੀ ਨਹੀਂ ਨਾ ਠੀਕ ਹੁੰਦੀ। ਪਰਿਵਾਰ ਦੇ ਉਹਨਾਂ ਦੇ ਬਜ਼ੁਰਗਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਜੀ। ਉਹਨਾਂ ਕੋਲ ਵਿਚਾਰਿਆਂ ਕੋਲ ਕਿਸੇ ਨਾਲ ਗੱਲ ਨਹੀਂ ਹੁੰਦੀ ਹੈਗੀ, ਤੁਸੀਂ ਆਪ ਗੱਲ ਕਰਕੇ ਦੇਖ ਲਈ।
ਅੱਛਾ, ਤੁਸੀਂ ਪਤਾ ਕੀਤਾ ਪੁਲਿਸ ਅਧਿਕਾਰੀਆਂ ਤੋਂ ਕੁੱਟਣ ਦੀ ਵਜ੍ਹਾ ਕਿਉਂ ਇੰਨਾ ਮਾਮਲਾ ਵਧਿਆ ਕਿਉਂ ਆ?
ਮੈਂ ਸਰ ਤੁਹਾਨੂੰ ਦੱਸਿਆ, ਕੁੱਟਣ ਦੀ ਵਜ੍ਹਾ ਇਹੀ ਆ, ਬਸ ਉਹ ਪਾਵਰ ਦੇ ਵਿੱਚ ਨੇ ਜੀ ਲੋਕ। ਕਿਸੇ ਐਮਐਲਏ ਜਾਂ ਕਿਸੇ ਮੰਤਰੀ ਸਾਹਿਬ ਦਾ ਫੋਨ ਕਰਾਤਾ ਹੋਣਾ ਪੁਲਿਸ ਨੂੰ ਤੇ ਪੁਲਿਸ ਨੂੰ ਇਹ ਚੀਜ਼ ਕਰਨੀ ਪਈ ਹੈ, ਤੇ ਕੁਝ ਖਾਧੀ ਪੀਤੀ ਵੀ ਸੀਗੀ ਪੁਲਿਸ ਦੀ ਤੇ ਉਹ ਇਹ ਚੀਜ਼ਾਂ ਕਰਨੀਆਂ।
ਅੱਛਾ, ਕੋਈ ਟਕਰਾਅ ਹੋਇਆ ਸੀ ਗੱਡੀ ਦਾ ਕਿਤੇ?
ਗੱਡੀ ਹਲਕੀ ਟਕਰਾਈ, ਜਦ ਕਿ ਵੀਡੀਓ ਵੀ ਆ ਜੀ ਉਹਦੇ ਵਿੱਚ ਮੁੰਡਾ ਕਹਿ ਰਿਹਾ, ਸਰ ਤੁਹਾਡਾ ਮੇਰਾ ਜੋ ਵੀ ਮੇਰੇ ਕੋਲ ਗਲਤੀ ਹੋਈ ਹੈ ਜਾਂ ਕੁਝ ਵੀ ਹੈ, ਤੁਹਾਡਾ ਹਰਜਾਨਾ ਮੈਂ ਤੁਹਾਨੂੰ ਦੇ ਦਿੰਦਾ। ਉਹਦੇ ਵਿੱਚੋਂ ਸੰਤਾਂ ਦੇ ਬਾਰੇ ਵੀ ਗਲਤ ਬੋਲਦੇ ਨਜ਼ਰ ਆ ਰਹੇ ਨੇ ਜੀ। ਉਹ ਸਾਰਾ ਕੁਝ ਸਾਹਮਣੇ ਹੈ ਜੀ।
ਅੱਛਾ, ਪੁਲਿਸ ਵੱਲੋਂ ਹੁਣ ਮਾਮਲਾ ਦਰਜ ਕੀਤਾ ਗਿਆ?
ਮਾਮਲਾ ਦਰਜ ਕਰਕੇ ਖਾਨਾ ਪੂਰਤੀ ਕਰਤੀ ਗਈ ਹੈ ਜੀ, ਬਾਕੀ ਦੇਖੋ ਅੱਗੇ ਕੀ ਕਰਦੇ ਜੀ।